ਮੇਰੇ ਜੀ ਮੇਰਾ ਨਾਮ ਕਿਸ਼ਨ ਚੰਦ ਹੈ ਮੈਂ ਜਲੰਧਰ ਤੋਂ ਤੇ ਮੈਂ ਬਹੁਤ ਸਾਰੀ ਦਵਾਈ ਖਾਜਦਾ ਮੈਨੂੰ ਪੇਟ ਦੀ ਪ੍ਰੋਬਲਮ ਆ ਜੀ ਕਿੰਨੇ ਸਾਲਾਂ ਤੋਂ ਪ੍ਰੋਬਲਮ ਹੈ ਮੈਨੂੰ ਤਾਂ ਕੋਈ 10 12 ਸਾਲ ਜਾਂ 15 ਸਾਲ ਤੋਂ ਐਨੀ ਹੈ ਪਹਿਲਾਂ ਥੋੜਾ ਥੋੜਾ ਸੀ ਫਿਰ ਜ਼ਿਆਦਾ ਹੋ ਗਈ ਓਕੇ ਪੇਟ ਦੀ ਪ੍ਰੋਬਲਮ ਕੀ ਪ੍ਰੋਬਲਮ ਆਂਦੀ ਸੀ ਪੇਟ ਦੀ ਪੇਟ ਚ ਗੈਸ ਔਰ ਪੇਟ ਕਲੀਅਰ ਨਹੀਂ ਰਹਿਣਾ ਸਾਫ਼ ਨਹੀਂ ਰਹਿਣਾ ਅੱਛਾ ਤੇ ਦਰਦ ਰਹਿਣੀ ਤੇ ਸਰੀਰ ਟੁੱਟਾ ਭੱਜਾ ਜਾਇ ਰਹਿਣਾ ਮਤਲਬ ਉਹ ਜਿਦਾ એનર્ਜੀ ਤਾਕਤ ਹੈ ਹੀ ਨਹੀਂ ਸਰੀਰ ਦੀ ਮਤਲਬ ਬਿਲਕੁਲ ਲੋ ਫੀਲ ਕਰਦਾ ਸੀ ਬਿਲਕੁਲ ਲੋ ਫੀਲ ਕਰਦਾ ਸੀ ओके ਮਲਦਾ ਸਾਲ ਦਵਾਈਆਂ ਕਿੰਨੀਆਂ ਖਲੀਆਂ ਸਰ ਤੁਸੀਂ ਦਵਾਈਆਂ ਮੈਂ ਬਹੁਤ ਸਾਰੀਆਂ ਜਿੱਦਾਂ ਵੀ ਆ ਮਾਰਕੀਟ ਦੇ ਵਿੱਚ ਹੈਗਾ ਪ੍ਰੋਡਕਟ ਮੈਂ 3.5 ਸਾਲ ਤੋਂ ਆ ਇੰਗਲਿਸ਼ ਦਵਾਈ ਖਾਦੀ ਹੈ ਠੀਕ ਹੈ ਜੀ ਠੀਕ ਹੈ ਜੀ ਪਟੇਲ ਹਸਪੀਟਲ ਤੋਂ ਬਹੁਤ ਸਾਰਾ ਦਵਾਈ ਖਾਦੀ ਹੈ ਠੀਕ ਹੈ ਪਰ ਦਵਾਈ ਖਾਦੀ ਹੈ ਉਹਨਾਂ ਚਿਰ ਰਹਾ ਮੈਂ ਜਿੰਜਰ ਖਾਣੀ ਬਿਲਕੁਲ ਫਿਰ ਉਹ ਵੀ ਫਾਇਦਾ ਨਹੀਂ ਆ ਫਿਰ ਉਹੀ ਪ੍ਰੋਬਲਮ ਫੇਰ ਆ ਜਾਂਦੀ ਇਸ ਕਰਕੇ ਮੈਂ ਸੋਚਿਆ ਵੀ ਦੇਸੀ ਦੁਆਣਾ ਲ ਜਾਣ ਦੀ ਸਰ ਤੁਸੀਂ ਕਿਹੜੇ ਮੈਕਮੇਚੋਂ ਕੀ ਕੰਮ ਕਰਦੇ ਹੋ ਤੁਸੀਂ ਮੈਂ ਬਾਡੀ ਸਕਿਉਰਟੀ ਬਾਡੀ ਸਕਿਉਰਟੀ ਫੋਰਸਿਸ ਇਨਸਪੈਕਟਰ ਤੋਂ ਰਿਟਾਇਰ ਹੋ ਗਿਆ ਅੱਛਾ ਜੀ ਤੇ ਮੈਂ ਸਪਰਨੇਸ਼ਨ ਪੂਰੀ ਨੌਕਰੀ ਕਰਕੇ ਆਇਆ ਹਾਂ ਓਕੇ ਬਟ ਉੱਥੇ ਤੇ ਸਟ੍ਰਗਲ ਬਹੁਤ ਜ਼ਿਆਦਾ ਵਾ ਤੇ ਬਾਡੀ ਠੀਕ ਰਹਿੰਦੀ ਆ ਆਣ ਕੇ ਮੇਰੇ ਆਖੀ ਪ੍ਰੋਬਲਮ ਆਈਆਂ ਨੇ ਜੌਬ ਤੋਂ ਬਾਅਦ ਮੈਂ ਅਸੀਂ ਆਪਣੀ ਬਾਡੀ ਨੂੰ ਉਹਨਾਂ ਨੇ ਮੇਨਟੇਨ ਨਹੀਂ ਕਰ ਸਕ ਪਹੇਚਾ ਰਹੀ ਧਿਆਨ ਨਹੀਂ ਦੇ ਪਾਉਂਦੇ ਸਰੀਰ ਤੇ ਨਹੀਂ ਦੇ ਪਾਣਦੇ ਔਰ ਉੱਥੇ ਖਾਣੇ ਪੀਣੇ ਦਾ ਬੜਾ ਟਾਈਮ ਟੂ ਟਾਈਮ ਸਾਰਾ ਕੁਝ ਹੈ ਜਿਵੇਂ ਹੁਣ ਤੁਸੀਂ 50 ਦਿਨ ਦਾ ਸਰਵਿਸ ਪੈਕ ਯੂ ਹੁਣ ਤੁਹਾਨੂੰ ਕੀ ਫੀਲ ਹੋ ਰਿਹਾ ਜੀ ਮੈਨੂੰ ਇਦਾਂ ਚੱਲ ਰਿਹਾ ਹੈ ਹਲਕਾਪਣ ਲੱਗ ਰਿਹਾ ਔਰ ਜਿੱਦਾਂ ਥੋੜੀ ਸਰੀਰ 'ਚ ਤਾਕਤ ਆਈ ਹੈ ਜੀ ਵੀ ਸਰੀਰ 'ਚ ਤਾਕਤ ਆ ਗਈ ਜਿਵੇਂ ਤੁਸੀਂ ਉਹ ਪੇਟ ਦੀ ਦਰਦ ਵਗੈਰਾ ਦੀ ਪ੍ਰੋਬਲਮ ਪੇਟ ਥੋੜਾ ਜਿਹਾ ਕਲੀਅਰ ਰਹਿੰਦਾ ਹੈ ਕਲੀਅਰ ਰਹਿੰਦਾ ਹੈ ਸਾਫ਼ ਰਹਿਣ ਲੱਗਿਆ ਖਾਣਾ ਖਾਣ ਨੂੰ ਦਿਲ ਕਰਦਾ ਹੈ ਪਹਿਲਾਂ ਭੁੱਖ ਲੱਗਦੀ ਨਹੀਂ ਸੀ ਪਹਿਲਾਂ ਭੁੱਖ ਨਹੀਂ ਲੱਗਦੀ ਸੀ ਦਿਲ ਤੇ ਨਹੀਂ ਕਰਦਾ ਕਿਸ ਚੀਜ਼ ਖਾਣ ਦਾ ਦਿਨ ਚ ਮੰਨ ਲਓ ਤੁਸੀਂ ਕਿੰਨੇ ਪ੍ਰਸ਼ਾਦੀ ਛਕ ਲੈਂਦੇ ਸੀ ਇੱਕ ਦਿਨ ਚ ਮੈਂ ਜਿੱਦਾਂ ਪਹਿਲਾਂ ਤੇ ਦਿਲ ਨਹੀਂ ਕਰਦਾ ਹੁਣ ਤੇ ਮੈਂ ਭੁੱਖ ਲੱਗ ਜਾਂਦੀ ਚਾਰ ਪੰਜ ਫੁਲਕੇ ਹੀ ਛਕ ਲੈਂਦਾ ਅੱਛਾ ਜੀ ਪਹਿਲਾਂ ਤੁਸੀਂ ਕਹਿੰਦੇ ਤਲਿਆਵਣੀ ਬੰਦ ਸੀ ਜਮਾ ਤਲੇ ਤੇ ਮੈਂ ਖਾਂਦਾ ਹੀ ਨਹੀਂ ਸੀ ਕਿਉਂ ਨਫਰਤ ਹੋ ਗਈ ਸੀ ਮੈਨੂੰ ਤਲਿਆ ਦੀ ਅੱਛਾ ਜੀ ਕਰਦਿਆਂ ਨੇ ਬਣਾਉਣੇ ਪਕੌੜੇ ਦਾ ਬੱਚਿਆਂ ਨੇ ਆ ਕੇ ਕਿਤੇ ਪਕੌੜੇ ਪਕਾੜੇ ਖਾਣੇ ਜਾਂ ਮੈਨੂੰ ਮੈਨੂੰ ਨਫਰਤ ਨਹੀਂ ਵੀ ਇਹ ਕਿਉਂ ਖਾ ਰਹੇ ਆ ਮੈਂ ਤੇ ਕੀ ਖਾਣੇ ਆ ਵੀ ਇਹ ਵੀ ਨਾ ਖਾਣ ਅੰਦਰੋਂ ਹੁਣ ਤੁਸੀਂ ਮਾ ਹਾਂ ਜੀ ਕੀ ਕਹਿਣਾ ਚਾਹੂਗਾ ਉਹਨਾਂ ਨੂੰ ਜੀ ਤੁਸੀਂ ਠੀਕ ਹੋਏ ਹੋ ਕੱਭੀ ਕੋਈ ਠੀਕ ਹੈ ਫਿਰ ਠੀਕ ਹੈ ਦੇਖੋ ਸਭ ਤੋਂ ਵਧੀਆ ਮੈਂ ਬਹੁਤ ਯੂਜ਼ ਕਰ ਲੈ ਜੀ ਹਿੰਦੁਸਤਾਨ ਦਾ ਪੂਰਾ ਕੋਨਾ ਕੋਨਾ ਮੈਂ ਛਾਣ ਮਾਰਿਆ ਮੈਨੂੰ ਸਭ ਬਾਰੇ ਨੌਲੇਜ ਹੈ ਮੈਂ ਤਾਂ ਸਾਰੇ ਇੱਕ ਲੋਕਾਂ ਨੂੰ ਆਮ ਜਾਣਕਾਰੀ ਦੇਣਾ ਆਪਣੇ ਥਰੂ ਮੈਨੂੰ ਕੋਈ ਆਪਣਾ ਬਿਜ਼ਨਸ ਦਾ ਨਹੀਂ ਉਹ ਨਹੀਂ ਹੈਗਾ ਮੈਂ ਤੁਹਾਡਾ ਇਹਨਾਂ ਨੇ ਮੇਰਾ ਭਲਾ ਕੀਤਾ ਹੈ ਮੈਂ ਕਹਿੰਦਾ ਕਿਸੇ ਦਾ ਇਹ ਸੁਣ ਕੇ ਇਹ ਚੀਜ਼ ਨੂੰ ਦੇਖ ਕੇ ਕਿਸੇ ਦਾ ਹੋਰ ਮੀ ਮੇਰੀ ਜ਼ਿੰਦਗੀ ਬਚ ਜੇ ਜੀ ਉਹਦਾ ਵੀ ਕਿਸੇ ਦਾ ਭਲਾ ਹੋਏ ਤੇ ਉਹਦੀ ਜ਼ਿੰਦਗੀ ਜਗ ਜਾਏ ਸਰੀਰ ਦੀ ਸਫਾਈ ਹਰੇਕ ਨੂੰ ਕਰਾਣੀ ਚਾਹੀਦੀ ਹੈ ਜੀ ਇਤਰਾਜੀ ਇਹਦਾ ਕੋਈ ਕੋਈ ਸਾਈਡ ਇਫੈਕਟ ਨਹੀਂ ਹੈਗਾ ਕੋਈ ਨੁਕਸਾਨ ਨਹੀਂ ਹੈਗਾ ਸਰ ਕਿੰਨੇ ਕ ਸਾਲ ਪਿੱਛੇ ਮਹਿਸੂਸ ਕਰਦੇ ਹਾਂ ਆਪਦੇ ਆਪ ਨੂੰ ਬਹੁਤ ਜ਼ਿਆਦਾ ਮੈਂ ਇਹ ਪਹਿਲਾਂ ਯੂਜ਼ ਕੀਤਾ ਹੁੰਦਾ ਤੇ ਮੈਂ ਸ਼ਾਇਦ ਸਮੇਂ ਨੌਲੇਜ ਨਹੀਂ ਸੀ ਇਹਦੇ ਬਾਰੇ ਜਾਣਕਾਰੀ ਭਲਾ ਹੋਏ ਮੇਰੀ ਉਹ ਮੰਦੀਪ ਜੀ ਸੇ ਚਾਹਦਾ ਉਹਨੇ ਮੈਨੂੰ ਇਟਲੀ ਦੇ ਵਿੱਚ ਸਿਸਟਰ ਨੂੰ ਦੱਸਿਆ ਸਿਸਟਰ ਨੇ ਮੈਨੂੰ ਕਹਿੰਦਾ ਕਿ ਉਹ ਬਿਜੂਜ਼ ਜ਼ਰੂਰ ਜ਼ੂਜ਼ ਕਰੋ ਜੀ ਵਰਤੋ ਆਦਮੀ ਹੈ ਨਹੀਂ ਮੈਂ ਇਹ ਕਿਨਾ ਵੀ ਸਾਰਿਆਂ ਨੂੰ ਮੈਂ ਆਪਣੇ ਲਈ ਜਿੰਨ ਨੂੰ ਇਹ ਸਾਰੀ ਯੂਜ਼ ਕਰ ਲੋ ਚੈਤੰਨਦਰੁਸਤ ਨੇ ਚਾਹੇ ਦਿੱਕਤਾਂ ਨਹੀਂ ਇੱਕ ਵਾਰੀ ਜ਼ਰੂਰ ਵਰਤਣ ਹਾਂ ਇਹਦੇ ਕੋਈ ਨੇਚਰਲ ਚੀਜ਼ ਹੈ ਇਹਦੇ ਵਿੱਚ ਕੋਈ ਸਾਇੰਸ ਫੈਕਟ ਹੈ ਥੈਂਕ ਯੂ ਸਰ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ